13,000 ਦਾ। मिलता है साचा सुख केवल सतगुरु जी तुम्हारे। मेहनत है पल पल छिन छिन, रहे ध्यान तुम्हारे चरणों में। यही बैरी कुल संसार बने, चाहे जीवन मुझ पर वार बने, चाहे मौत गले का हार बने, रहे ध्यान मुझे मेरा हो, चाहे रात हो और अंधेरा, रहे ध्यान तुम्हारे चरणों में।
ਉਹਨਾਂ ਦੇ ਦਿੱਤੇ ਹੋਏ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ ਜਿਉਂਦੇ ਜੀ ਜਿੱਥੇ ਮਾਨਵਤਾ ਦੇ ਲੇਖੇ ਆਏ, ਕਿਸੇ ਵੀ ਚੀਜ਼ ਦੀ ਮਦਦ ਲਈ, ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ। ਸੱਚੇ ਸੌਦੇ ਦੀ ਸੋਚ ਤੇ, ਸੱਚੇ ਸੌਦੇ ਦੀ ਸੋਚ ਤੇ, ਸੱਚੇ ਸੌਦੇ ਦੀ ਸੋਚ ਤੇ। ਸਰੀਰਦਾਨੀ ਮਾਤਾ ਗੁੱਡੀ ਦੇਵੀ ਇੰਸਾਂ। ਮਾਤਾ ਜੀ ਨੇ ਜਿਉਂਦੇ ਜੀ ਵੀ ਦੁਨੀਆ ਤੇ ਜੋ ਆਪਣਾ ਤਿਲ ਫੁੱਲ ਭੇਟਾ ਕਰਦੇ ਰਹਿਣਾ, ਜਦੋਂ ਵੀ ਕੋਈ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ ਮਾਤਾ ਜੀ ਦੇ ਘਰ ਆਉਣਾ, ਮਾਤਾ ਜੀ ਕਿਸੇ ਗਰੀਬ ਦਾ ਇਲਾਜ ਕਰਵਾਉਣਾ ਹੈ, ਕਿਸੇ ਗਰੀਬ ਦਾ ਮਕਾਨ ਬਣਾ ਕੇ ਦੇਣਾ ਹੈ, ਤਾਂ ਜੋ ਡੇਰਾ ਸੱਚਾ ਸੌਦਾ ਦੀ ਚਲਾਈ ਹੋਈ ਮੁਹਿੰਮ ਦੇ ਤਹਿਤ ਇਹਨਾਂ ਨੇ ਹਰੇਕ ਗਰੀਬ ਪਰਿਵਾਰ ਦੀ ਮਦਦ ਲਈ ਆਪਣਾ ਹੱਥ ਅੱਗੇ ਰੱਖਿਆ। ਜਿਉਂਦੇ ਜੀ ਤਾਂ ਦੁਨੀਆ ਦੇ ਕੰਮ ਆਏ। ਇਹਨਾਂ ਨੇ ਇਸ ਸਰੀਰ ਨੂੰ ਛੱਡਣ ਤੋਂ ਪਹਿਲਾਂ ਹੀ, ਕਾਫੀ ਸਮਾਂ ਪਹਿਲਾਂ ਫਾਰਮ ਵੀ ਭਰਿਆ ਹੋਇਆ ਸੀ। ਤਾਂ ਆਪਣੀ ਇਹਨਾਂ ਦੀ ਦਿਲੀ ਸੋਚ ਸੀ, ਪਰਿਵਾਰ ਨੂੰ ਕਹਿੰਦੇ ਰਹਿੰਦੇ ਸੀ, ਜਦੋਂ ਮੈਂ ਇਸ ਦੁਨੀਆ ਤੋਂ ਜਾਵਾਂ, ਜਿੱਥੇ ਮੈਂ ਸ਼ਹਿਨਸ਼ਾਹੀ ਦੇ ਦੱਸੇ ਰਸਤੇ ਤੇ ਹੁਣ ਤੱਕ ਚੱਲ ਰਹੀ ਹਾਂ, ਤਾਂ ਭਾਈ ਮੇਰਾ ਸਰੀਰ ਹੈ ਜੋ ਇਹ ਵੀ ਦੁਨੀਆ ਦੇ ਲੇਖੇ ਆਵੇ। ਸੋ ਉਸੇ ਲੜੀ ਦੇ ਪ੍ਰਧਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਦੁੱਖ ਸਾਂਝਾ ਕਰਨ ਲਈ ਵੀ ਪਹੁੰਚੇ ਹੈ। ਸਭ ਪਰਿਵਾਰ ਨੂੰ
ਡਾਕਟਰ ਹਰੀਸ਼, ਨਗਰ ਕੌਂਸਲ ਪ੍ਰਧਾਨ ਜੈਤੋ। ਜੋ ਮਾਤਾ ਗੁੱਡੀ ਦੇਵੀ ਦੀ ਅੱਜ ਦੇਹਾਂਤ ਹੋਇਆ ਹੈ, ਉਹਨਾਂ ਦਾ ਦਿਲੀ ਇੱਛਾ ਸੀਗੀ ਵੀ ਉਹਨਾਂ ਦਾ ਪਰਿਵਾਰ ਉਹਦੇ ਸਰੀਰ ਨੂੰ ਕਿਸੇ ਮੈਡੀਕਲ ਕਾਲਜ ਨੂੰ ਦਾਨ ਦੇਵੇ, ਤਾਂ ਉਹਨਾਂ ਨੇ, ਪਰਿਵਾਰ ਨੇ ਆਪਣੀ ਮਾਤਾ ਦੀ ਦਿਲੀ ਇੱਛਾ ਨੂੰ ਪੂਰਾ ਕਰਦੇ ਹੋਏ ਆਪਣੇ ਮੈਡੀਕਲ ਕਾਲਜ ਨੂੰ ਅੱਜ ਦਾਨ ਕੀਤਾ ਹੈ। ਇਹ ਜਿਹੜਾ ਦਾਨ ਹੈ, ਬਹੁਤ ਵੱਡਾ ਮਹਾਦਾਨ ਹੈ। ਇਸ ਦੇ ਸਰੀਰ ਤੋਂ ਜਿਹੜੇ ਆਪਣੇ ਬੱਚੇ ਹੈਗੇ ਆ, ਉਹ ਮੈਡੀਕਲ ਦੀ ਸਿੱਖਿਆ ਲੈਂਦੇ ਆ, ਜਿਸ ਦੇ ਨਾਲ ਉਹ ਹੋਰ ਵਧੀਆ ਇਲਾਜ ਕਰ ਸਕਦੇ ਆ। ਇਸ ਦੇ ਲਈ ਮੈਂ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਇਹ ਆਖਰੀ ਇੱਛਾ ਪੂਰੀ ਕੀਤੀ ਹੈ, ਤੇ ਨਾਲ ਹੀ ਸੱਚੇ ਸੌਦੇ ਡੇਰੇ ਵਾਲਿਆਂ ਦਾ ਧੰਨਵਾਦ ਕਰਦਾ, ਜਿਹੜੇ ਮਤਲਬ ਕਿ ਸਮਾਜ ਸੇਵਾ ਦੇ ਕੰਮ, ਪਰਉਪਕਾਰ ਦੇ ਕੰਮ ਬਹੁਤ ਵਧੀਆ ਕਰਦੇ ਆ। ਮੈਂ ਆਪ ਦੇਖਿਆ ਵੀ ਇਹ ਗਰੀਬ ਘਰਾਂ ਦੇ ਲੋਕਾਂ ਨੂੰ ਘਰ ਵੀ ਬਣਵਾ ਕੇ ਦਿੰਦੇ ਆ, ਉਹਨਾਂ ਦੇ ਹਰ ਤਰ੍ਹਾਂ ਦੀ ਮਦਦ ਕਰਦੇ ਆ, ਜਿਸ ਦੇ ਨਾਲ ਜਿਹੜਾ ਸੱਚੇ ਸੌਦੇ ਦੇ ਵਿੱਚ ਆਮ ਲੋਕਾਂ ਦਾ, ਗਰੀਬ ਲੋਕਾਂ ਦਾ ਵਿਸ਼ਵਾਸ ਵੱਧਦਾ ਜਾ ਰਿਹਾ ਹੈ। ਮੈਂ ਇਸ ਦੇ ਲਈ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬਿੱਟੂ ਇੰਸਾਂ ਜੀ।
ਜਿਹੜਾ ਇਹ ਕਾਰਜ ਕੀਤਾ ਗਿਆ ਮਾਤਾ ਜੀ ਦਾ?
ਤੇ ਮਾਤਾ ਗੁੱਡੀ ਦੇਵੀ ਇੰਸਾਂ ਜੀ ਨੇ ਪਰਮ ਪਿਤਾ ਜੀ ਤੋਂ ਨਾਮ ਦੀ ਅਨਮੋਲ ਦਾਤ ਲਈ ਹੋਈ ਸੀ। ਡੇਰਾ ਸੱਚਾ ਸੌਦਾ ਦੀ 170 ਮਾਨਵਤਾ ਭਲਾਈ ਦੇ ਕਾਰਜ ਚੱਲ ਰਿਹਾ ਹੈ। ਉਹਨਾਂ ਦੇ ਵਿੱਚ ਇਹ ਪਰਿਵਾਰ ਵੀ ਹਰ ਤਰ੍ਹਾਂ ਦਾ ਹਿੱਸਾ, ਯੋਗਦਾਨ, ਭਾਵੇਂ ਗਰੀਬਾਂ ਦਾ ਇਲਾਜ ਹੋਵੇ, ਮਕਾਨ ਬਣਾਉਣੇ ਹੋਣ ਤੇ ਭਾਵੇਂ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਆਫਤ ਆਈ ਹੋਵੇ, ਉਸ ਦੇ ਵਿੱਚ ਮਦਦ ਕਰਨੀ, ਇਹ ਪਰਿਵਾਰ ਹਰ ਟਾਈਮ ਖੜ੍ਹਾ ਰਹਿੰਦਾ ਸੀ। ਮਾਤਾ ਜੀ ਦੀ ਇੱਛਾ ਸੀ ਵੀ ਜਿਉਂਦੇ ਜੀ ਜਿੱਥੇ ਮੈਂ ਸ਼ਹਿਨਸ਼ਾਹੀ ਦੇ ਚੱਲਦੇ ਹੋਏ ਬਚਨਾਂ ਤੇ ਮੈਂ ਦੁਨੀਆ ਦੇ ਲੇਖੇ ਲੱਗਦੀ ਰਹੀ ਹਾਂ ਜਾਂ ਮਾਨਵਤਾ ਭਲਾਈ ਦਾ ਕੰਮ ਕਰਦੀ ਰਹੀ ਹਾਂ, ਤੇ ਮੇਰਾ ਮਰਨ ਉਪਰੰਤ ਵੀ ਇਹ ਸਰੀਰ ਦਾਨ ਕੀਤਾ ਜਾਵੇ। ਸੋ ਪਰਿਵਾਰ ਨੇ ਅੱਜ ਮਾਤਾ ਜੀ ਦੀ ਅੰਤਿਮ ਇੱਛਾ ਪੂਰੀ ਕਰਦੇ ਹੋਏ ਜੋ ਆਪਣਾ ਮਾਤਾ ਦਾ ਸਰੀਰ ਹੈ, ਉਹ Narayan Medical College and Research Centre, Ganga Gaj, Bhakki, Kanpur, UP state ਨੂੰ ਇਹ ਸਰੀਰ ਦਾਨ ਦਿੱਤਾ ਹੈ ਜੀ। ਇਸ ਦੇ ਉੱਪਰ ਜੋ ਸਾਡੇ ਭੈਣ ਭਾਈ ਬੱਚੇ ਹੈ, ਨਵੇਂ ਡਾਕਟਰ ਦੀ ਸਿਖਲਾਈ ਲੈਂਦੇ ਆ, ਉਹ ਇਸ ਦੇ ਉੱਪਰ ਰਿਸਰਚ ਕਰਕੇ ਵੱਡੇ ਵੱਡੇ ਡਾਕਟਰ ਬਣਨਗੇ ਜੀ। ਸੋ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਲੋਕ ਲਾਜ ਦੀ ਕਿਸੇ ਵੀ ਤਰ੍ਹਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰਦੇ ਹੋਏ ਮਾਤਾ ਦੀ ਅੰਤਿਮ ਇੱਛਾ ਪੂਰੀ ਕੀਤੀ ਹੈ ਜੀ।
ਜਿਹੜਾ ਅੱਜ ਜੈਤੋ ਵੱਲੋਂ ਕਿੰਨਵਾਂ ਸਰੀਰ ਦਾਨ ਹੈ?
ਇਹ 23ਵਾਂ ਸਰੀਰ ਹੈ ਜੀ, ਦਾਨ ਹੈ ਜੋ ਕੀਤਾ ਗਿਆ।